ਭੁੱਖੀ ਤਿਹਾਈ ਪੰਦਰਾਂ ਦਿਨਾਂ ਤੋਂ ਦਾਣਾ ਮੰਡੀ ਦੇ ਵਿੱਚ ਇਸ ਪਿੰਡ ਦੀ ਨੂੰਹ ਰੁਲ ਰਹੀ ਆ। ਪਿੰਡ ਵਾਲਿਆਂ ਵਿੱਚ ਇਨਸਾਨੀਅਤ ਹੈ ਜਾਂ ਨਹੀਂ? ਉਸ ਕੁੜੀ ਦੀ ਦਰਦਨਾਕ ਕਹਾਣੀ ਕੀ ਹੈ, ਇਹ ਵੀ ਤੁਹਾਡੇ ਸਾਹਮਣੇ ਲੈ ਕੇ ਆਉਂਗਾ। ਖਿੱਚ ਕੇ ਆ ਜਾ ਮੇਰਾ ਵੀਰ। ਪਹਿਲਾਂ ਕਿਤੇ ਮੈਰਿਜ ਹੋਈ ਸੀ ਤੇਰੀ?
ਨਹੀਂ, ਮੈਰਿਜ ਤਾਂ ਨਹੀਂ ਹੋਈ ਸੀ, ਉਹ ਤਾਂ ਮੈਂ ਉੱਦਾਂ ਹੀ ਰਹਿੰਦੀ ਸੀ ਕਿਸੇ ਮੁੰਡੇ ਨਾਲ।
ਹੂੰ।
ਪਹਿਲਾਂ ਮੇਰੀ ਗੱਲਬਾਤ ਸੀ ਕਿਸੇ ਨਾਲ ਤੇ ਮੈਰਿਜ ਤਾਂ ਨਹੀਂ ਹੋਈ ਸੀ।
ਕਿੰਨਾ ਟਾਈਮ ਰਹੀ ਉਹ ਮੁੰਡੇ ਨਾਲ?
ਦੋ ਸਾਲ ਰਹੀ ਸੀ।
ਉਸ ਨਾਲ ਉੱਥੇ ਵਿਆਹ ਨਹੀਂ ਹੋਇਆ, ਇੱਥੇ ਆ ਕੇ ਵਿਆਹ ਕਰਾਇਆ ਤੂੰ।
ਹਾਂਜੀ। ਹਾਂਜੀ।
ਇਹ ਗੱਲਾਂ ਪਹਿਲਾਂ ਦੱਸੀਆਂ ਸੀ ਸਹੁਰੇ ਪਰਿਵਾਰ ਨੂੰ ਤੂੰ, ਆਪਦੇ ਘਰ ਵਾਲਿਆਂ ਨੂੰ ਦੱਸੀਆਂ ਸੀ ਵੀ ਪਹਿਲਾਂ ਮੇਰੀ ਕੋਈ ਗੱਲਬਾਤ ਸੀਗੀ? ਕੀ ਗੱਲ ਹੋਈ ਹੈ ਤੁਹਾਡੀ?
ਜੀ, ਮੈਨੂੰ ਮੇਰੇ ਸਹੁਰਿਆਂ ਨੇ ਘਰੋਂ ਕੱਢਤਾ।
ਕਿਉਂ ਕੱਢਿਆ ਸਹੁਰਿਓਂ? ਕੋਈ ਲੜਾਈ ਹੁੰਦੀ ਹੈ ਘਰੇ?
ਮੇਰਾ ਜਿਹੜਾ ਘਰ ਵਾਲਾ ਏ, ਉਹ ਨਸ਼ਾ ਪੱਤਾ ਕਰਦਾ ਏ, ਕੁੱਟਦਾ ਮਾਰਦਾ ਪੀ ਕੇ, ਤੇ ਹੁਣ ਘਰੋਂ ਕੱਢਤਾ, ਕਹਿੰਦਾ ਘਰੇ ਨਾ ਵੜੀ।
ਹੂੰ। ਇੱਥੇ ਕਿੰਨੇ ਦਿਨ ਹੋ ਗਏ ਮੰਡੀ 'ਚ ਬੈਠੀ ਨੂੰ?
ਮੈਨੂੰ ਘੱਟੋ ਘੱਟ ਪੰਦਰਾਂ ਸੋਲਾਂ ਦਿਨ ਹੋ ਗਏ ਇੱਥੇ ਬੈਠੀ ਨੂੰ।
ਪੰਦਰਾਂ ਸੋਲਾਂ ਦਿਨ ਹੋ ਗਏ। ਨਹੀਂ ਕੋਈ ਪੁਲਿਸ ਰਿਪੋਰਟ ਕੀਤੀ ਹੈ ਤੁਸੀਂ?
ਨਹੀਂ ਜੀ, ਕੁਛ ਨਹੀਂ ਕੀਤਾ।
ਕੁਛ ਨਹੀਂ ਕੀਤਾ।
ਕੋਈ ਨਾ ਪੇਕੇ ਗੱਲ ਸੁਣਦੇ ਆ ਤੇ ਨਾ ਸਹੁਰਿਆਂ ਨੇ ਤਾਂ ਘਰੋਂ ਹੀ ਕੱਢ ਛੱਡਿਆ।
ਨਹੀਂ ਪੇਕੇ ਕਿਉਂ ਨਹੀਂ ਗੱਲ ਸੁਣਦੇ?
ਪੇਕੇ ਵੀ ਬਸ ਕਹਿੰਦੇ ਵੀ ਅਸੀਂ ਨਹੀਂ, ਤੂੰ ਆਪਦਾ ਜਿੱਥੇ ਮਰਜ਼ੀ ਰਹਿ। ਉਹਨਾਂ ਨੇ ਤਾਂ ਮਤਲਬ ਕਿ ਮੈਨੂੰ ਇੱਕ ਹਿਸਾਬ ਦਾ ਇੱਕ ਪਾਸੇ ਕਰ ਛੱਡਿਆ।
ਨਹੀਂ ਨਹੀਂ ਐਂ ਕਿਉਂ ਸ਼ਬਦ ਕਹੇ ਤੈਨੂੰ ਵੀ ਇੱਕ ਪਾਸਾ ਕਰ ਦਿੱਤਾ, ਕਿਉਂ ਇਦਾਂ ਦੀ ਕਿਉਂ ਕਹੀ ਗੱਲ?
ਉਹਨਾਂ ਨੇ ਕਿਹਾ ਸੀ ਵੀ ਇੱਥੇ ਵਿਆਹ ਨਹੀਂ ਕਰਦੇ ਤੇਰਾ। ਪਹਿਲਾਂ ਮੇਰਾ ਸ਼ਗਨ ਪਿਆ ਸੀਗਾ ਇੱਥੇ ਇਸ ਮੁੰਡੇ ਨਾਲ।
ਨਹੀਂ ਮਰਜ਼ੀ ਨਾਲ ਵਿਆਹ ਕਰਾਇਆ ਤੂੰ?
ਨਹੀਂ, ਵਿਆਹ ਤਾਂ ਘਰਦਿਆਂ ਦੀ ਮਰਜ਼ੀ ਨਾਲ ਹੀ ਸੀ, ਪਰ ਸ਼ਗਨ ਟੁੱਟ ਗਿਆ ਸੀਗਾ ਤੇ ਬਾਅਦ 'ਚ ਮੈਂ ਕਿਹਾ ਸੀ ਮੈਂ ਇੱਥੇ ਹੀ ਕਰਾਉਣਾ ਹੈ ਕਿਉਂਕਿ
ਹੂੰ। ਨਹੀਂ ਸ਼ਗਨ ਸ਼ਗਨ ਕਿਉਂ ਟੁੱਟ ਗਿਆ?
ਇਹਦਾ ਪਤਾ ਲੱਗ ਗਿਆ ਸੀ ਵੀ ਨਸ਼ਾ ਪੱਤਾ ਕਰਦਾ, ਗੋਲੀਆਂ ਖਾਂਦਾ ਹੈ।
ਹੂੰ।
ਤੇ ਘਰ ਦੇ ਕਹਿੰਦੇ ਸੀ ਵੀ ਵਿਆਹ ਕਰਾਉਣ ਨੂੰ ਵੀ ਰਹਿਣ ਦੇ ਤੂੰ, ਵੀ ਵੀ ਬਾਅਦ 'ਚ ਔਖੀ ਹੋਏਂਗੀ ਤੂੰ, ਵੀ ਨਸ਼ਾ ਪੱਤਾ ਕਰਦਾ ਹੈ, ਗੋਲੀਆਂ ਖਾਂਦਾ ਹੈ, ਵੀ ਤੈਨੂੰ ਤੰਗ ਕਰਿਆ ਕਰੂਗਾ, ਕੁੱਟਿਆ ਮਾਰਿਆ ਕਰੂਗਾ।
ਹੂੰ। ਹੂੰ। ਹੂੰ।
ਪਰ ਮੈਨੂੰ ਉਦੋਂ ਐਂ ਸੀ ਵੀ ਚੱਲ ਸੁਧਰ ਜੂਗਾ, ਕੀ ਆ ਵਿਆਹ ਕਰਾ ਕੇ ਵੀ ਹਟ ਜੂਗਾ।
ਹੂੰ। ਹੂੰ।
ਤੇ ਮੈਨੂੰ ਬਹੁਤ ਫੋਨ 'ਤੇ ਦਿਲਾਸੇ ਦਿੰਦਾ ਰਿਹਾ ਵੀ ਮੈਂ ਹੁਣ ਨਹੀਂ ਨਸ਼ਾ ਪੱਤਾ ਨਹੀਂ ਕਰਦਾ, ਸਾਰਾ ਕੁਝ ਛੱਡ ਦੂੰਗਾ ਵਿਆਹ ਕਰਾ ਕੇ।
ਸ਼ਗਨ ਤੋਂ ਬਾਅਦ ਗੱਲ ਹੁੰਦੀ ਰਹੀ ਫੋਨ ਤੇ?
ਹਾਂਜੀ, ਗੱਲ ਹੁੰਦੀ ਰਹੀ।
ਹੂੰ।
ਤੇ ਪਰ ਵਿਆਹ ਹੋਣ ਤੋਂ ਬਾਅਦ ਤੇ ਫੇਰ ਉਹੀ ਕੁਛ ਕਰਨ ਲੱਗ ਗਿਆ ਇਹ, ਤੇ ਹੁਣ ਮੈਨੂੰ ਆਖਰ ਨੂੰ ਘਰੋਂ ਕੱਢਤਾ।
ਹੂੰ। ਲਓ ਜੀ, ਇਹ ਮਾਮਲਾ ਜਿਹੜਾ ਤੁਹਾਡੇ ਸਾਹਮਣੇ ਆਇਆ, ਇਸ ਕੁੜੀ ਨੂੰ ਸਹੁਰੇ ਨੇ ਪੰਦਰਾਂ ਦਿਨ ਪਹਿਲਾਂ ਘਰੋਂ ਕੱਢਿਆ। ਤੇ ਅਗਲੀ ਗੱਲ ਇਹ ਆ ਵੀ ਇਹਦੇ ਪੇਕਿਆਂ ਨੇ ਵੀ ਇਹਦਾ ਸਾਥ ਨਹੀਂ ਦਿੱਤਾ। ਇਹ ਕਹਿੰਦੇ ਵੀ ਜਦੋਂ ਰਿਸ਼ਤਾ ਹੋਇਆ, ਮੇਰਾ ਸ਼ਗਨ ਪਿਆ ਨਾ, ਉਦੋਂ ਇਹ ਗੱਲ ਹੋਈ ਸੀਗੀ ਵੀ ਮੁੰਡਾ ਉਦੋਂ ਨਸ਼ੇ ਕਰਦਾ ਸੀਗਾ, ਠੀਕ ਆ। ਨਸ਼ੇ ਕਰਦਾ ਕਰਕੇ ਇਹ ਗੱਲ ਕਹਿਤੀ ਸੀ ਇਹਦੇ ਮਾਂ ਪਿਓ ਨੇ ਵੀ ਭਾਈ ਤੂੰ ਉੱਥੇ ਰਿਸ਼ਤਾ ਨਾ ਕਰਾ, ਵਿਆਹ ਨਾ ਕਰਾ, ਕਿਉਂਕਿ ਮੁੰਡਾ ਨਸ਼ੇ ਕਰਦਾ। ਪਰ ਇਹਨੇ ਇਹ ਕਿਹਾ ਵੀ ਉਹ ਸੁਧਰ ਜੂਗਾ, ਗੱਲਾਂ ਬਾਤਾਂ। ਅੱਛਾ, ਫਿਰ ਵਿਆਹ ਕੇ ਤੈਨੂੰ ਉੱਥੋਂ ਪਿੰਡੋਂ ਲਿਆਇਆ ਜਾਂ ਇੱਥੇ ਲਿਆਇਆ ਸੀ ਪਹਿਲਾਂ?
ਨਹੀਂ, ਪਹਿਲਾਂ ਮੈਨੂੰ ਇੱਥੇ ਲੈ ਆਇਆ ਸੀ ਇੱਕ।
ਵਿਆਹ ਤੋਂ ਪਹਿਲਾਂ ਹੀ?
ਹਾਂਜੀ, ਵਿਆਹ ਤੋਂ ਪਹਿਲਾਂ ਹੀ।
ਹੂੰ।
ਤੇ ਉਸ ਤੋਂ ਬਾਅਦ ਵਿਆਹ ਕਰਾਇਆ ਸੀ।
ਉੱਥੇ ਜਦੋਂ ਤੂੰ ਆਈ, ਮਾਂ ਪਿਓ ਨਾਲ ਆਇਆ ਤੇਰਾ?
ਨਹੀਂ, ਕੋਈ ਨਹੀਂ ਆਇਆ।
ਤੈਨੂੰ ਨਾਲ ਲਿਆਇਆ?
ਹਾਂਜੀ।
ਤੂੰ ਬਸ ਇਹ ਗੱਲਾਂ 'ਚ ਆ ਗਈ ਵੀ ਮੈਂ ਉੱਥੇ ਜਾ ਵੜਾਂ, ਵਿਆਹ ਉਹਦੇ ਨਾਲ ਹੀ ਕਰਾਉਣਾ।
ਹਾਂਜੀ, ਮੈਨੂੰ ਦਿਲਾਸੇ ਦਿੰਦਾ ਰਿਹਾ ਬਹੁਤ ਵੀ ਮੈਂ ਸਾਰਾ ਕੁਝ ਛੱਡ ਦੂੰਗਾ, ਨਸ਼ਾ ਪੱਤਾ ਕੁਛ ਨਹੀਂ ਕਰਦਾ, ਤੈਨੂੰ ਵਧੀਆ ਰੱਖੂੰਗਾ। ਪਰ ਵਿਆਹ ਤੋਂ ਬਾਅਦ ਫੇਰ ਉਹੀ ਕੁਛ ਕਰਨ ਲੱਗ ਗਿਆ।
ਫਿਰ ਜਦੋਂ ਵਿਆਹ ਤੁਹਾਡਾ ਇੱਥੇ ਹੋਇਆ, ਆਨੰਦ ਕਾਰਜ ਇੱਥੇ ਹੋਇਆ, ਸਾਰਾ ਕੁਝ ਹੋਇਆ, ਉਦੋਂ ਮਾਂ ਪਿਓ ਆਇਆ ਸੀ?
ਨਹੀਂ, ਕੋਈ ਨਹੀਂ ਆਇਆ।
ਉਦੋਂ ਵੀ ਨਹੀਂ ਆਏ। ਤੇ ਫਿਰ ਤੈਨੂੰ ਨਹੀਂ ਇਹ ਲੱਗਿਆ ਵੀ ਉਹ ਗੱਲ ਸਹੀ ਕਹਿ ਰਹੇ ਆ, ਵੀ ਜਦੋਂ ਉਹਨਾਂ ਦਾ ਜ਼ਿੰਦਗੀ ਦਾ ਤਜਰਬਾ, ਮਾਂ ਪਿਓ ਨੇ ਸਾਰਾ ਕੁਝ ਹੰਢਾਇਆ, ਤੂੰ ਬੇਵਾਰੀ ਹੋ ਕੇ ਕਰਵਾਇਆ?
ਮੈਂ ਇਹਦੀਆਂ ਗੱਲਾਂ 'ਚ ਆ ਗਈ, ਮੈਨੂੰ ਨਹੀਂ ਪਤਾ ਸੀ ਉਦੋਂ ਵੀ ਇਹ ਇੱਦਾਂ ਕਰੂਗਾ।
ਅ, ਪਿੰਡ ਦੇ ਹੋਰ ਮੋਹਤਬਰ ਬੰਦੇ ਜਿਹੜੇ ਨਾਲ ਖੜੇ ਆਪਾਂ ਉਹਨਾਂ ਦੇ ਨਾਲ ਕਰਾਂਗੇ। ਇੱਧਰ ਆਓ ਜੀ। ਅੱਛਾ, ਇਹ ਪੰਦਰਾਂ ਦਿਨ ਹੋ ਗਏ ਕੁੜੀ ਨੂੰ ਇੱਥੇ ਬੈਠੇ ਨੂੰ?
ਹਾਂਜੀ, ਕਰੀਬ ਕਰੀਬ ਪੰਦਰਾਂ ਦਿਨ ਹੋ ਹੀ ਗਏ ਆ।
ਹੂੰ।
ਅਸੀਂ ਦੇਖਿਆ ਇਹਨੂੰ ਵੀ ਕੁੜੀ ਇੱਥੇ ਕਾਹਤੋਂ ਰਹਿ ਰਹੀ ਹੈ। ਇਹ ਤੋਂ ਇੱਕ ਦੋ ਵਾਰੀ ਪੁੱਛਿਆ ਵੀ ਗੱਲ ਬਈ ਭਾਈ ਤੂੰ ਇੱਥੇ ਕਿਵੇਂ ਹੈ, ਕੀ ਗੱਲਬਾਤ ਆ, ਕਾਹਤੋਂ ਰਹਿ ਰਹੀ ਹੈ।
ਹੂੰ। ਹੂੰ।
ਪਹਿਲਾਂ ਤਾਂ ਇਹ ਟਾਲ ਮਟੋਲਾ ਜਿਹਾ ਕਰਦੀ ਰਹੀ, ਫਿਰ ਸਾਨੂੰ ਵੀ ਹੋਇਆ ਥੋੜ੍ਹਾ ਜਿਹਾ ਵੀ ਇਹ ਗਲਤ ਗੱਲ ਹੈ, ਇਕੱਲੀ ਕੁੜੀ ਇੱਥੇ ਰਹਿੰਦੀ ਹੈ ਜਾਂ ਕਿਵੇਂ।
ਹੂੰ।
ਫਿਰ ਇਹਨੇ ਦੱਸਿਆ।
ਨਹੀਂ, ਤੁਹਾਨੂੰ ਪਤਾ ਨਹੀਂ ਸੀ ਵੀ ਇਹ ਤੁਹਾਡੇ ਪਿੰਡ ਦੀ ਨੂੰਹ ਆ ਜਾਂ ਕਿੰਨਾਂ ਦੇ ਵਿਆਹੀ, ਕੋਈ ਪਤਾ ਨਹੀਂ ਸੀ ਇਸ ਗੱਲ ਦਾ?
ਨਹੀਂ, ਸਾਨੂੰ ਨਹੀਂ ਸੀ ਪਹਿਲਾਂ ਪਤਾ, ਸਾਨੂੰ ਕੋਈ ਨਹੀਂ ਸੀ।
ਤੁਸੀਂ ਪਿੰਡ ਘੱਟ ਰਹਿੰਦੇ ਹੋ ਜੀ?
ਹਾਂ, ਘੱਟ ਹੀ ਰਹਿੰਦੇ, ਸਾਨੂੰ ਨਹੀਂ ਕੋਈ ਪਤਾ। ਬਾਅਦ 'ਚ ਇਹਨੇ ਦੱਸਿਆ ਐਂ ਕਰਕੇ ਵੀ ਮੇਰਾ ਰਿਸ਼ਤਾ ਹੋਇਆ ਸੀਗਾ ਇੱਥੇ ਅਤੇ ਘਰ ਦੇ ਮੈਨੂੰ ਕਹਿੰਦੇ ਸੀ ਵੀ ਤੂੰ ਉੱਥੇ ਵਿਆਹ ਨਾ ਕਰ।
ਹੂੰ। ਹੂੰ।
ਵਿਚੋਲਣ ਸੀਗੀ ਕੋਈ ਬੀਬੀ, ਉਹਨੇ ਚੱਕ ਚੁਕਾ ਕੇ ਕੇਰਾਂ ਤਾਂ ਸ਼ਗਨ ਸ਼ੁਗਨ ਇਹਨਾਂ ਦਾ ਪਵਾਤਾ ਜਿਵੇਂ ਦੱਸਣ ਦੇ ਮੁਤਾਬਕ।
ਹੂੰ। ਹੂੰ।
ਅਤੇ ਇਹ ਕਹਿੰਦੀ ਵੀ ਘਰ ਦੇ ਕਹਿੰਦੇ ਵੀ ਸ਼ਗਨ ਤਾਂ ਪਾਤਾ, ਚੱਲ ਕੋਈ ਗੱਲ ਨਹੀਂ, ਰਿਪੋਰਟਾਂ ਗਲਤ ਮਿਲੀਆਂ ਮੁੰਡੇ ਦੀਆਂ, ਜਦੋਂ ਵੀ ਨਸ਼ਾ ਕਰਦਾ, ਗੋਲੀਆਂ ਖਾਂਦਾ।
ਹੂੰ।
ਸਧਾਰਨ ਹੀ ਬੰਦਾ ਸੋਚਦਾ ਵੀ ਆਪਾਂ ਧੀ ਕਿਉਂ ਡੋਬਣੀ ਹੈ, ਆਪਾਂ ਰਿਸ਼ਤਾ ਕਰਨ ਨੂੰ ਰਹਿਣ ਦਿੰਦੇ ਹਾਂ।
ਬਿਲਕੁਲ। ਹੂੰ।
ਉਸੇ ਪੀਰੀਅਡ ਦੇ ਵਿੱਚ, ਟਾਈਮ ਦੇ ਵਿੱਚ ਇਹਨੇ ਕਿਤੇ ਸੰਪਰਕ ਇਹਨਾਂ ਦੋਨਾਂ ਦਾ ਆਪਸ ਵਿੱਚ ਫੋਨ 'ਤੇ ਹੁੰਦਾ ਰਿਹਾ, ਠੀਕ ਹੈ ਨਾ, ਫੋਨ 'ਤੇ ਹੁੰਦਾ ਰਿਹਾ।
ਹੂੰ। ਹੂੰ।
ਚਲੋ ਇਹਨਾਂ ਨੇ ਇਹਦਾ ਦਿਲ ਆ ਗਿਆ ਜਾਂ ਜਿਵੇਂ ਵੀ ਸੋਚ ਲਓ, ਇਹ ਕਹਿੰਦੀ ਮੈਂ ਤਾਂ ਵਿਆਹ ਉੱਥੇ ਹੀ ਕਰਾਉਣਾ, ਉ- ਉਸੇ ਮੁੰਡੇ ਨਾਲ ਵਿਆਹ ਕਰਾਉਣਾ।
ਹੂੰ।
ਪਰ ਘਰ ਦੇ ਇਸ ਗੱਲ 'ਤੇ ਰਾਜੀ ਨਹੀਂ ਸੀਗੇ, ਘਰ ਦੇ ਤੋੜ ਕੇ ਹੀ ਰਾਜੀ ਸੀ ਰਿਸ਼ਤਾ ਵੀ ਆਪਾਂ ਉੱਥੇ ਨਹੀਂ ਕਰਨਾ, ਤੂੰ ਕੁੜੀਏ ਰਹਿਣ ਦੇ, ਔਖੀ ਹੋਵੇਂਗੀ, ਨਸ਼ੇੜੀ ਮੁੰਡਾ ਹੈਗਾ, ਕੱਲ੍ਹ ਨੂੰ ਕੀ ਕਰੇਂਗੀ।
ਹੂੰ। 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 ਹੂੰ।
ਉਸ ਤੋਂ ਬਾਅਦ ਕੀ ਹੋਇਆ, ਆਸੇ ਪਾਸੇ ਦੱਸਣ ਦੇ ਮੁਤਾਬਕ ਇਹਨੇ ਜ਼ਬਰਦਸਤੀ ਜੀ ਉੱਥੇ ਜਾ ਕੇ ਮੁੰਡੇ ਦੇ ਨਾਲ ਰਹਿਣ ਲੱਗ ਗਈ, ਰਹਿਣ ਲੱਗੀ।
ਹੂੰ।
ਘਰਦਿਆਂ ਨੇ ਮਨਾ ਵੀ ਕੀਤਾ ਪਰ ਇਹ ਉੱਥੇ ਰਹਿਣ ਲੱਗ ਗਈ ਔਰ ਉੱਥੇ ਜਾ ਕੇ ਮੁੜ ਕੇ ਇਹਨਾਂ ਨੇ ਵਿਆਹ ਕੀਤਾ, ਕਰ ਕਰਾ ਲਿਆ ਵਿਆਹ।
ਹੂੰ।
ਚਲੋ ਹੁਣ ਇਹ ਉਹ ਘਰਦੇ ਨੂੰ ਪੇਕੇ ਜਿਹੜੇ ਉਹ ਵੰਡ ਨਹੀਂ ਦਿੰਦੇ ਵੀ ਸਾਡੀ ਮਰਜ਼ੀ ਨਾਲ ਤਾਂ ਤੂੰ ਵਿਆਹ ਕਰਾਇਆ ਨੀਗਾ, ਤੂੰ ਆਪਦੀ ਮਰਜ਼ੀ ਨਾਲ ਕਰਾਇਆ, ਹੁਣ ਭੁਗਤ ਜਿਵੇਂ ਭੁਗਤਣਾ ਹੈਗਾ।
ਹੂੰ।
ਉਹ ਇਹਨੂੰ ਕੁੱਟਦਾ ਮਾਰਦਾ ਸਭ ਕੁਝ ਕਰਦਾ, ਅੱਕ ਕੇ ਹਾਰ ਕੇ ਹੁਣ ਇਹ ਆਂਦੀ ਮੈਂ ਇੱਥੇ ਬੈਠੀ ਹਾਂ।
ਬਿਲਕੁਲ, ਪਿੰਡ ਦੀ ਵੀ ਇਹਦੇ ਵਿੱਚ ਬਦਨਾਮੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਕਿ ਮੰਡੀ ਦੇ ਵਿੱਚ ਇਹ ਬੈਠੀ ਆ ਕੁੜੀ ਤੇ ਸਾਹਮਣੇ ਘਰ ਆ ਮੰਡੀ ਦੇ ਬਿਲਕੁਲ ਸਹੁਰਿਆਂ ਦਾ, ਪਰ ਬਹੁਤ ਗਲਤ ਗੱਲ ਆ ਕਿਉਂਕਿ ਇਨਸਾਨੀਅਤ ਵੀ ਚਾਹੀਦੀ ਆ। ਵੱਡੀਆਂ ਗਲਤੀਆਂ ਕਿਤੇ ਨਾ ਕਿਤੇ ਇਸ ਕੁੜੀ ਦੀਆਂ ਵੀ ਕਿਤੇ ਨਹੀਂ ਰਹੀਆਂ ਨੇ। ਜਿਹੜਾ ਆਪਣੇ ਕੋਲੇ ਇਹ ਮਾਮਲਾ ਜਿਹੜਾ ਇੱਥੇ ਪਹੁੰਚੇਗਾ, ਹੁਣ ਕੋਈ ਕੇਸ ਕੋਰਟ ਕੇਸ ਚੱਲਦਾ ਕੋਈ?
ਹਾਂਜੀ, ਮੇਰੇ ਤੇ ਕੇਸ ਕਰਿਆ ਉਹਨਾਂ ਨੇ ਤਲਾਕ ਤਲਾਕ ਹਾਂਜੀ।
ਉਹਨਾਂ ਨੇ? ਤੇ ਫਿਰ ਤੁਸੀਂ ਕੀ ਕਿਹਾ, ਕੋਈ ਗੱਲਬਾਤ?
ਤੇ ਮੈਂ ਤਾਂ ਇੱਦਾਂ ਕਿਹਾ ਵੀ ਮੈਂ ਜਿੰਨਾ ਟਾਈਮ ਕੇਸ ਨਹੀਂ ਨਿਬੜਦਾ ਨਹੀਂ ਹੈ ਨਾ, ਤੇ ਉਹਨਾਂ ਟਾਈਮ ਮੈਨੂੰ ਰਹਿਣ ਵਾਸਤੇ ਕਮਰਾ ਦਿੱਤਾ ਜਾਵੇ, ਘਰੇ ਰੱਖਿਆ ਜਾਵੇ, ਜਾਂ ਮੈਨੂੰ ਰਹਿਣ ਵਾਸਤੇ ਮੇਰਾ ਕੋਈ ਨਾ ਕੋਈ ਬੰਦੋਬਸਤ ਕਰਕੇ ਦੇਣ।
ਹੂੰ। ਹੂੰ।
ਮੈਨੂੰ ਪੰਦਰਾਂ ਦਿਨ ਹੋ ਗਏ ਇੱਥੇ ਬੈਠੀ ਨੂੰ, ਕੋਈ ਨਹੀਂ ਪੁੱਛਦਾ ਗਾ।
ਕੋਈ ਪਹਿਲਾਂ ਵੀ ਕੋਈ ਮੈਰਿਜ ਮੂਰਜ ਹੋਈ, ਕੋਈ ਗੱਲ ਇਦਾਂ ਦੀ ਆਈ ਸਾਹਮਣੇ? ਮੈਂ ਸੁਣਿਆ ਸੀ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ।
ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ ਮੇਰੀ ਸਮਝ ਤਾਂ ਨਹੀਂ ਆਈ ਹੈਗੀ।
ਕੋਈ ਪਹਿਲਾਂ ਕਿਤੇ ਮੈਰਿਜ ਹੋਈ ਸੀ ਤੇਰੀ?
ਨਹੀਂ, ਮੈਰਿਜ ਤਾਂ ਨਹੀਂ ਹੋਈ ਸੀ, ਉਹ ਤਾਂ ਮੈਂ ਉੱਦਾਂ ਹੀ ਰਹਿੰਦੀ ਸੀ ਕਿਸੇ ਮੁੰਡੇ ਨਾਲ।
ਹੂੰ।
ਪਹਿਲਾਂ ਮੇਰੀ ਗੱਲਬਾਤ ਸੀ ਕਿਸੇ ਨਾਲ ਤੇ ਮੈਰਿਜ ਤਾਂ ਨਹੀਂ ਹੋਈ ਸੀ।
ਕਿੰਨਾ ਟਾਈਮ ਰਹੀ ਉਹ ਮੁੰਡੇ ਨਾਲ?
ਦੋ ਸਾਲ ਰਹੀ ਸੀ।
ਉਸ ਨਾਲ ਉੱਥੇ ਵਿਆਹ ਨਹੀਂ ਹੋਇਆ, ਇੱਥੇ ਆ ਕੇ ਵਿਆਹ ਕਰਾਇਆ ਤੂੰ।
ਹਾਂਜੀ। ਹਾਂਜੀ।
ਇਹ ਗੱਲਾਂ ਪਹਿਲਾਂ ਦੱਸੀਆਂ ਸੀ ਸਹੁਰੇ ਪਰਿਵਾਰ ਨੂੰ ਤੂੰ, ਆਪਦੇ ਘਰ ਵਾਲਿਆਂ ਨੂੰ ਦੱਸੀਆਂ ਸੀ ਵੀ ਪਹਿਲਾਂ ਮੇਰੀ ਕੋਈ ਗੱਲਬਾਤ ਸੀਗੀ ਜਾਂ?
ਨਹੀਂ ਜੀ, ਨਹੀਂ ਦੱਸਿਆ ਸੀ।
ਇਹ ਹੁਣ ਪਤਾ ਲੱਗਿਆ ਇਹਨਾਂ ਨੂੰ?
ਹਾਂਜੀ।
ਹੁਣ ਇਹ ਕੁੜੀ ਨੇ ਇਹ ਵੀ ਨਾਲ ਨਾਲ ਖੁਲਾਸੇ ਕੀਤੇ ਹੈ ਕਿ ਮੈਂ ਪਹਿਲਾਂ ਵੀ ਕਿਤੇ ਰਹਿੰਦੀ ਸੀਗੀ, ਕਿਸੇ ਮੁੰਡੇ ਦੇ ਨਾਲ ਗੱਲਬਾਤ ਸੀ, ਉੱਥੇ ਦੋ ਢਾਈ ਸਾਲਾਂ ਤੋਂ ਮੈਂ ਰਹਿ ਰਹੀ ਸੀਗੀ ਨਾਲ, ਠੀਕ ਆ। ਤੇ ਹੁਣ ਇਹਨੂੰ ਇੱਥੇ ਇਹ ਦਾਣਾ ਮੰਡੀ 'ਚ ਬੈਠੀ ਆ, ਗਰਮੀ ਦੀ ਜਿਹੜੀ ਰੁੱਤ ਆ, ਇੱਥੇ ਅ, ਇੱਕ ਸਾਥੀ ਇੱਕ ਤਰ੍ਹਾਂ ਦੀ, ਉਹਦੇ ਵਿੱਚ ਇੱਕ ਮੰਜਾ ਪਿਆ ਤੇ ਕੂਲਰ ਆ ਜਿਹੜਾ ਲਾਇਆ, ਉਹ ਕੂਲਰ ਮੰਜਾ ਤੁਹਾਡਾ ਇੱਥੇ ਸਾਥ 'ਚ ਵੈਸੇ ਬੰਦਿਆਂ ਦਾ ਲਾਇਆ ਵਾ?
ਵੈਸੇ ਹੀ ਰੱਖਿਆ ਹੁੰਦਾ ਜੀ, ਉਹ ਤਾਂ ਮੰਡੀ ਮੁੰਡੀ ਆਉਂਦੀ ਹੈ, ਉਹ ਚੱਕੀਆਂ ਦੇ ਇੱਥੇ ਹੀ ਪਿਆ ਪੂਆ ਰਹਿੰਦਾ ਹੈਗਾ, ਉਹ ਚਲਾਈ ਚਲੂਈ ਲੈਂਦਾ ਜੇ ਕੋਈ ਆ ਕੇ ਬੈਠ ਜਾਂਦੇ ਚਾਰ ਬੰਦੇ ਤਾਂ।
ਹੂੰ। ਤੇ ਫਿਰ ਰੋਟੀ ਪਾਣੀ ਹੁਣ ਕਈ ਕਿੱਥੋਂ ਖਾਂਦੇ?
ਰੋਟੀ ਪਾਣੀ ਮੈਂ ਜਾਂ ਤਾਂ ਗੁਰਦੁਆਰੇ ਖਾ ਆਉਂਦੀ ਹਾਂ ਅਤੇ ਫਿਰ ਆ ਕੇ ਇੱਥੇ ਬੈਠ ਜਾਂਦੀ ਹਾਂ, ਅਤੇ ਜਾਂ ਫਿਰ ਇੱਦਾਂ ਹੀ ਬਸ ਪਾਣੀ ਪੂਣੀ ਪੀ ਲਈਦਾ।
ਹੂੰ। ਹੂੰ। ਫੇਰ ਔਖਾ ਬਹੁਤ ਆ ਇਸ ਤਰੀਕੇ ਨਾਲ।
ਹਾਂਜੀ, ਮੈਂ ਮਤਲਬ ਕਿ ਸਹੁਰਿਆਂ ਨੂੰ ਕਹਿੰਦੀ ਹਾਂ, ਜਦੋਂ ਜਾਂਦੀ ਹਾਂ ਤਾਂ ਘਰੇ ਵੜਨ ਨਹੀਂ ਦਿੰਦੇ।
ਹੂੰ।
ਵੀ ਮੈਂ ਅਕਸਰ ਮੈਨੂੰ ਵਿਆਹ ਕਰਾਇਆ ਮੇਰੇ ਨਾਲ, ਮੈਨੂੰ ਘਰੇ ਰੱਖੋ, ਮੈਨੂੰ ਕਮਰਾ ਦਿਓ, ਅਤੇ ਉਹ ਵੜਨ ਨਹੀਂ ਦਿੰਦੇ, ਕਹਿੰਦੇ ਆਪਦੇ ਪੇਕੇ ਜਾ, ਅਤੇ ਨਾ ਪੇਕੇ ਵੜਦੇ ਆ, ਉਹ ਕਹਿ ਦਿੰਦੇ ਇੱਥੇ ਨਾ ਆਈ।
ਹੂੰ। ਤੇ ਰੋਟੀ ਗੁਰਦੁਆਰੇ ਖਾ ਲਈ, ਕਦੇ ਭੁੱਖੀ ਸੌਂ ਗਈ, ਲੀੜੇ ਕੱਪੜੇ ਦਾ, ਨਹਾਉਣ ਧੋਣ ਦਾ ਫਿਰ?
ਲੀੜੇ ਕੱਪੜੇ ਦਾ ਵੀ ਬਸ ਉੱਦਣ ਦੇ ਇਹਨਾਂ ਨੇ ਮਤਲਬ ਕਿ ਚੱਕ ਕੇ ਬਾਹਰ ਸੁੱਟਤੇ ਸੀ ਮੇਰੇ ਕੱਪੜੇ, ਅਤੇ ਉਹ ਫਿਰ ਮੈਂ ਚੱਕ ਲਏ ਸੀਗੇ, ਉਹ ਮੈਂ ਬਦਲ ਲੈਂਦੀ ਹਾਂ ਇੱਥੇ ਹੀ, ਮੰਡੀ 'ਚ ਹੀ ਵਾਸ਼ਰੂਮ ਬਣਿਆ।
ਹੂੰ। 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 ਫਿਰ ਕੋਈ ਕੋਈ ਗੱਲਬਾਤ ਨਹੀਂ ਹੋਈ ਕਦੇ?
ਬਸ ਇੱਦਾਂ ਹੀ।
ਜਿਹਨੂੰ ਚਲੋ ਕੇਸ ਉਹਨਾਂ ਨੇ ਕਰਤਾ, ਤੁਸੀਂ ਵੀ ਕੋਈ ਪੁਲਿਸ ਰਿਪੋਰਟ ਕੀਤੀ ਆ ਕਦੇ, ਕਿਸੇ ਹੋਰ ਬੰਦਿਆਂ ਨੂੰ, ਪਿੰਡ ਦਿਆਂ ਨੂੰ ਮਿਲੇ ਹੋਵੋ ਜਾਂ ਪੇਕੇ ਕਦੇ ਪੰਚਾਇਤ ਨਾਲ ਉੱਥੇ ਕਦੇ ਗੱਲਬਾਤ ਹੋਣ, ਪੇਕੇ ਪਰਿਵਾਰ ਨਾਲ ਹੁੰਦੀ ਹੈ ਫੋਨ ਤੇ ਕਦੇ?
ਨਹੀਂ ਜੀ, ਕਿਸੇ ਨਾਲ ਨਹੀਂ ਹੁੰਦੀ, ਉਹ ਗੱਲ ਹੀ ਨਹੀਂ ਸੁਣਦੇ। ਇੱਕ ਵਾਰੀ, ਇੱਕ ਦੋ ਵਾਰੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਵੀ ਤੂੰ ਆਪਦਾ ਭੁਗਤ ਆਪੇ, ਤੈਨੂੰ ਅਸੀਂ ਪਹਿਲਾਂ ਹੀ ਕਿਹਾ ਸੀਗਾ।
ਹੂੰ।
ਅਤੇ ਉਹ ਗੱਲ ਹੀ ਨਹੀਂ ਸੁਣਦੇ ਪਏ ਹੁਣ।
ਲਓ ਜੀ, ਇਹ ਜਿਹੜਾ ਮਾਮਲਾ ਤੁਹਾਡੇ ਸਾਹਮਣੇ ਇਹ ਨਾਲ ਨਾਲ ਮੈਂ ਦਿਖਾ ਰਿਹਾ, ਇਹ ਕੋਸ਼ਿਸ਼ ਵੀ ਕੀਤੀ ਸੀਗੀ ਕਿ ਇਹ ਗੱਲਬਾਤ ਕਰੇ, ਪਰ ਪੇਕਾ ਪਰਿਵਾਰ ਇਹਦੀ ਗੱਲਬਾਤ ਸੁਣਨ ਦੇ ਵਾਸਤੇ ਤਿਆਰ ਨਹੀਂ ਹੈ। ਉਹ ਕਹਿੰਦੇ ਵੀ ਤੂੰ ਆਪਦੀ ਮਰਜ਼ੀ ਦੇ ਨਾਲ ਕਰਾਇਆ, ਇਹਨੂੰ ਰੋਕਿਆ ਗਿਆ ਸੀ। ਉਦੋਂ ਤੈਨੂੰ ਪੱਕੇ ਤੌਰ ਤੇ ਇਹ ਗੱਲ ਇਹ ਨਹੀਂ ਹੋਇਆ ਵੀ ਜਦੋਂ ਮਾਂ-ਬਾਪ ਰੋਕ ਰਿਹਾ, ਸਗਨ ਪਿਆ ਮੁੰਡਾ, ਇਹ ਵੀ ਜਿਹੜਾ ਨਸ਼ਾ ਕਰਦਾ ਜਾਂ ਅੱਧੀ ਗੋਲੀ ਖਾਂਦਾ ਜਾਂ ਪੂਰੀ ਗੋਲੀ ਖਾਂਦਾ, ਉਦੋਂ ਗੱਲਬਾਤ ਤੈਨੂੰ ਇਹ ਚੰਗੀ ਨਹੀਂ ਲੱਗੀ?
ਉਦੋਂ ਮੈਂ ਉਹਦੀਆਂ ਗੱਲਾਂ 'ਚ ਆ ਗਈ ਸੀ, ਮੈਨੂੰ ਕਹਿ ਦਿੰਦਾ ਸੀ ਮੈਂ ਵੀ ਵਿਆਹ ਤੋਂ ਬਾਅਦ ਕੋਈ ਨਸ਼ਾ ਪੱਤਾ ਨਹੀਂ ਕਰਦਾ, ਅਤੇ ਮੈਨੂੰ ਨਹੀਂ ਪਤਾ ਸੀ ਵੀ ਇਹਨੇ ਇੰਨਾ ਇੰਨਾ ਜ਼ਿਆਦਾ ਨਸ਼ਾ ਪੱਤਾ ਕਰਦਾ।
ਹੂੰ।
ਕਹਿੰਦਾ ਬਸ ਇੱਕ ਅੱਧੀ ਗੋਲੀ ਖਾਂਦਾ, ਵੀ ਜ਼ਿਆਦਾ ਨਸ਼ਾ ਨਹੀਂ ਕਰਦਾ, ਪਰ ਇਹ ਚਿੱਟਾ ਲਾਉਂਦਾ ਸੀਗਾ ਅਤੇ ਗੋਲੀਆਂ ਵੀ ਖਾਂਦਾ ਸੀ, ਅਤੇ ਹੌਲੀ ਹੌਲੀ ਜ਼ਿਆਦਾ ਮੇਰੇ ਇੱਕ ਦੋ ਜਿਹੜੀਆਂ ਮੇਰੀਆਂ ਮਤਲਬ ਕਿ ਟੂਮਾਂ ਸੀ ਮੇਰੇ ਕੋਲ ਸੀ, ਉਹ ਵੀ ਵੇਚ ਕੇ ਖਾ ਗਿਆ।
ਹੂੰ। ਹੂੰ।
ਅਤੇ ਹੁਣ ਮੈਨੂੰ ਘਰੋਂ ਕੱਢਤਾ, ਕਹਿੰਦਾ ਵੀ ਤੂੰ ਜਾ ਆਪਦਾ ਜਿੱਥੋਂ ਆਈ ਆਂ।
ਗੱਲਬਾਤ ਹੋਈ ਹੈ ਕਦੇ ਤੁਹਾਡੀ ਕਮੇਟੀ ਦੀ ਕਦੇ ਰਲ ਮਿਲ ਕੇ?
ਹਾਂ ਬਈ, ਅਸੀਂ ਜਾਂਦੇ ਰਹੇ ਹਾਂ ਇਕੱਠੇ ਹੋ ਕੇ ਪਿੰਡ ਚੋਂ ਪੰਚਾਇਤ ਲੈ ਕੇ ਜਾਂਦੇ ਰਹੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ ਯਾਰ।
ਹੂੰ। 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 ਇਹਦੇ ਪੇਕਿਆਂ ਨਾਲ ਸੰਪਰਕ ਕੀਤਾ ਕਦੇ ਉੱਥੇ, ਤੁਸੀਂ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਹਾਂ ਬਈ, ਲਾਉਣੇ ਯਾਰ ਫੋਨ, ਮੂਹਰੋਂ ਗਾਲਾਂ ਕੱਢਦੇ ਆ।
ਕੀ ਕਹਿੰਦੇ ਇਹਨੂੰ?
ਇਹਨੂੰ ਕਹਿੰਦੇ ਅਸੀਂ ਕੀ ਲੈਣੇ ਤੂੰ।
ਨਹੀਂ, ਉਹ ਪੇਕੇ ਪਰਿਵਾਰ ਦੇ ਨਾਲ ਤੁਸੀਂ ਆਪ ਕਹਿ ਦਿੰਦੇ, ਉੱਥੇ ਜਾ ਕੇ ਕੋਈ ਗੱਲਬਾਤ ਇਹਦੀ ਹੋ ਜਾਂਦੀ।
ਬਾਈ ਕੀਤੀ ਸੀ ਅਸੀਂ ਗੱਲ ਯਾਰ, ਮੂਹਰੋਂ ਗਲ ਪੈਂਦੇ ਆ। ਉਹ ਕਹਿੰਦੇ ਜੋ ਪਹਿਲਾਂ ਨਿਕਲ ਗਈ, ਹੁਣ ਅਸੀਂ ਕੀ ਕਰਾਉਣਾ ਇਸੇ ਤੋਂ।
ਹੂੰ।
ਅਸੀਂ ਵੀ ਚੁੱਪ ਕਰ ਜਾਂਦੇ ਹਾਂ ਫਿਰ ਮੂਹਰੋਂ।
ਬਿਲਕੁਲ, ਇਹ ਚੀਜ਼ਾਂ ਜੇ ਆਪਦੀਆਂ ਮਨਮਰਜ਼ੀਆਂ ਕੀਤੀਆਂ, ਮਾਂ ਪਿਓ ਜਿੱਥੇ ਤੁਹਾਡਾ ਵਿਆਹ ਕਰਦਾ, ਮਾਂ ਪਿਓ ਹਮੇਸ਼ਾ ਚੰਗੇ ਲਈ ਸੋਚਦਾ ਹੁੰਦਾ, ਬੇਸ਼ੱਕ ਉਹ ਅਮੀਰ ਗਰੀਬ ਆ, ਕਾਲਾ ਗੋਰਾ, ਜੋ ਮਰਜ਼ੀ ਆ, ਮਾਂ ਪਿਓ ਆਪਦੀ ਔਲਾਦ ਲਈ ਹਮੇਸ਼ਾ ਚੰਗਾ ਸੋਚਦੇ ਆ। ਪਰ ਇਸ ਕੁੜੀ ਨੇ ਉਹ ਚੀਜ਼ਾਂ ਨੂੰ ਮੰਨਿਆ ਨਹੀਂ। ਇਹ ਡੇਢ ਅ, ਦੋ ਸਾਲ ਹੋ ਗਏ ਤੁਹਾਡੀ ਮੈਰਿਜ ਨੂੰ, ਲੜਾਈ ਸ਼ੁਰੂ ਤੋਂ ਪੈਂਦੀ ਸੀ, ਕੀ ਗੱਲਬਾਤ ਹੋਈ ਹੈ?
ਨਹੀਂ, ਸ਼ੁਰੂ ਸ਼ੁਰੂ ਤੋਂ ਤਾਂ ਨਹੀਂ ਮੇਰੇ ਨਾਲ ਲੜਦੇ ਸੀ।
ਹੂੰ।
ਇਹ ਤਾਂ ਹੁਣ ਡੇਢ ਕੁ ਸਾਲ ਹੋ ਗਿਆ, ਇਹਨਾਂ ਨੇ ਮੇਰੇ ਨਾਲ ਕੋਈ ਦਵਾਈ ਮਤਲਬ ਕਿ ਦਵਾਤੀ, ਆਪਰੇਸ਼ਨ ਕਰਾਤਾ ਮੇਰਾ ਇੱਕ।
ਹੂੰ।
ਤੇ ਉਸ ਤੋਂ ਬਾਅਦ ਹੁਣ ਮੈਨੂੰ ਇਹ ਇਲਜ਼ਾਮ ਲਾ ਕੇ ਘਰੋਂ ਕੱਢਤਾ ਵੀ ਤੇਰਾ ਤਾਂ ਬੱਚਾ ਨਹੀਂ ਹੋ ਰਿਹਾ।
ਹੂੰ।
ਤੇ ਤਾਂ ਕਰਕੇ ਮੈਨੂੰ ਘਰੋਂ ਕੱਢਤਾ ਹੁਣ ਇਹਨਾਂ ਨੇ, ਵੀ ਕਹਿੰਦੇ ਹੁਣ ਵੀ ਸਾਨੂੰ ਜਵਾਕ ਚਾਹੀਦਾ, ਵੀ ਤੇਰੇ ਕੋਲ ਤਾਂ ਜਵਾਕ ਨਹੀਂ ਹੋ ਰਿਹਾ।
ਹੂੰ। ਇਹ ਇਹ ਬਹਾਨੇ ਲਾਏ ਗਏ ਆ।
ਹਾਂਜੀ।
ਹੁਣ ਇਹਦੇ ਦੱਸਣ ਦੇ ਮੁਤਾਬਕ ਇਹ ਕੁੜੀ ਦੇ ਕਹਿੰਦੇ ਵੀ ਆਪਰੇਸ਼ਨ ਆ ਮੇਰਾ ਜਿਹੜਾ ਕਰਵਾ ਦਿੱਤਾ ਗਿਆ ਤੇ ਮੈਨੂੰ ਘਰ ਤੋਂ ਬਾਹਰ ਕਰ ਦਿੱਤਾ ਗਿਆ, ਵੀ ਆਹਾ ਤੈਨੂੰ ਪ੍ਰੋਬਲਮ ਆ ਜਿਹਦਾ ਕਰਕੇ ਇਹ ਗੱਲ ਕੀਤੀ ਗਈ ਆ। ਪਰ ਫਿਰ ਵੀ ਤੁਸੀਂ ਮੰਨਦੇ ਹੋ ਵੀ ਪਿੰਡ ਦੀ ਵੀ ਕਿਤੇ ਨਾ ਕਿਤੇ ਬੇਇੱਜ਼ਤੀ ਇਹ ਹੁਣ ਇੰਨੇ ਟਾਈਮ ਦੀ ਇੱਥੇ ਬੈਠੀ ਹੈ, ਠੀਕ ਆ, ਬਹੁਤ ਵੱਡੀਆਂ ਵੱਡੀਆਂ ਗਲਤੀਆਂ ਵੀ ਕੁੜੀ ਦੀਆਂ ਰਹੀਆਂ ਜੀ।
ਇਹ ਤਾਂ ਜੀ ਬੇਇੱਜ਼ਤੀ ਤਾਂ ਹੈਗੀ ਹੈ, ਇਹ ਤਾਂ ਇਨਸਾਨੀਅਤ ਦੇ ਨਾਤੇ ਅਸੀਂ ਤਾਂ ਇਹਦੇ ਨਾਲ ਖੜ੍ਹੇ ਹਾਂ।
ਹੂੰ।
ਕਿਆ ਇੱਕ ਕੁੜੀ ਹੋ ਕੇ ਖਾਲੀ ਥਾਂ 'ਤੇ ਜਾਂ ਕਿਤੇ ਵੀ ਬੈਠੀ ਹੈਗੀ ਹੈ ਨਾ, ਇਹ ਇਨਸਾਨ ਇਨਸਾਨੀਅਤ ਨਹੀਂ, ਸਹੁਰਿਆਂ ਦੀ ਵੀ ਨਹੀਂ ਅਤੇ ਪੇਕਿਆਂ ਦੀ ਵੀ ਨਹੀਂ, ਹਾਲਾਤ ਵੀ ਮਾੜੇ ਉੱਪਰੋਂ।
ਬਿਲਕੁਲ। ਹੂੰ। ਹਾਲਾਤ ਵੀ ਮਾੜੇ ਆ ਉੱਤੋਂ। ਹੂੰ।
ਅਸੀਂ ਇਸੇ ਕਰਕੇ ਆ ਮੁੰਡੇ ਆ ਮੇਰੇ ਨਾਲ, ਇਹਨਾਂ ਨੂੰ ਮੈਂ ਲੈ ਲੈਣਾ ਵੀ ਚਲੋ ਆਪਾਂ ਕੋਈ ਹੈਲਪ ਕਰੀਏ ਇਹਦੀ ਜਾਂ ਕੁਛ ਕਰੀਏ। ਪੁਲਿਸ ਵਾਲੇ ਕੋਲੇ ਗਏ ਆ, ਥਾਣੇ 'ਚ ਗਏ ਆ, ਉਹ ਸਾਨੂੰ ਕਹਿ ਛੱਡ ਦਿਓ ਯਾਰ ਬੈਠੀ ਰਹਿਣ ਦਿਓ, ਆਪੇ ਉੱਠ ਜੂਗੀ, ਆਪੇ ਲੈ ਜਾਣਗੇ ਘਰ ਦੇ।
ਹੂੰ ਹੂੰ। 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 ਹੂੰ।
ਇਹ ਥੋੜ੍ਹੀ ਗੱਲਾਂ ਹੁੰਦੀਆਂ।
ਬਿਲਕੁਲ।
ਉਹ ਘੱਟ ਤੋਂ ਘੱਟ ਮੋਤਬਾਰ ਬੰਦੇ ਆ, ਜਾਂ ਅਸੀਂ ਤਾਂ ਜਾਂਦੇ ਹੀ ਆ। ਖੈਰ ਇਹਦੇ ਪੇਕਿਆਂ ਦੇ ਘਰੇ ਗਏ, ਇਹਦੇ ਮਾਂ ਮਾਂ ਪਿਓ ਕੋਲੇ ਗਏ, ਪਿਓ ਤਾਂ ਉਲਟਾ ਸਾਡੇ ਗਾਲੀ ਪੈ ਗਿਆ, ਕਹਿੰਦਾ ਤੁਸੀਂ ਭੇਜ ਦਿਓ ਜਿੱਥੇ ਭੇਜਣੀ ਆ, ਮੈਂ ਕੀ ਕਰ ਸਕਦਾ, ਆਪਦੀ ਮਰਜ਼ੀ ਨਾਲ ਉਹਨੇ ਵਿਆਹ ਕਰਾਇਆ।
ਹੂੰ।
ਚ ਇੰਨਾ ਵੀ ਬੰਦੇ ਨੂੰ ਜਾਣੀ ਦੀ ਉਹ ਨਹੀਂ ਹੋਣਾ ਚਾਹੀਦਾ ਗਾ, ਨਿਰਮੋਹਾ ਨਹੀਂ ਹੋਣਾ ਚਾਹੀਦਾ।
ਹੂੰ। ਹੂੰ।
ਆਖਰ ਤੁਹਾਡਾ ਧੀ ਪੁੱਤ ਹੈ।
ਬਿਲਕੁਲ ਬਿਲਕੁਲ।
ਸਹੁਰਿਆਂ ਕੋਲੇ ਗਏ ਆ, ਉਹ ਉਲਟੀ ਚੱਲਦੇ ਹੈਗੇ ਆ, ਮੁੰਡਾ ਤਾਂ ਨਸ਼ਈ ਹੈਗਾ ਹੀ ਹੈ ਸ਼ੁਰੂਆਤ ਤੋਂ ਹੀ ਆ।
ਹੂੰ। ਉਹ ਤਾਂ ਫਿਰ ਸ਼ੁਰੂਆਤ ਤੋਂ ਹੀ।
ਹੁਣ ਇਹਨੇ ਕੁੜੀ ਨੇ ਦੱਸਿਆ ਕਿ ਡੇਢ ਕੁ ਮਹੀਨਾ ਦੀ ਪਹਿਲਾਂ ਮੇਰਾ ਕੋਈ ਆਪਰੇਸ਼ਨ ਆਪਰੇਸ਼ਨ ਕਰਾਤਾ ਦੋ ਮਹੀਨੇ ਪਹਿਲਾਂ, ਉਹ ਸਾਨੂੰ ਕਹਿੰਦੇ ਹੁਣ ਇਹਦੇ ਤਾਂ ਬੱਚਾ ਹੀ ਨਹੀਂ ਹੋਣ- ਹੋਣਾਗਾ, ਅਸੀਂ ਗਾ- ਸਾਡਾ ਖਾਨਦਾਨ ਗਾਂਹ ਕਿੱਥੋਂ ਤੁਰੂਗਾ।
ਹੂੰ। ਹੂੰ। ਹੂੰ।
ਫਿਰ ਵੀ ਅਸੀਂ ਲੱਗੇ ਹੋਏ ਹਾਂ, ਕੋਸ਼ਿਸ਼ ਕਰੀ ਜਾਂਦੇ ਹੈਗੇ ਹਾਂ।
ਬਿਲਕੁਲ, ਚਲੋ ਜਿਹੜਾ ਫਰਜ਼ ਹੈ ਨਿਭਾ ਰਹੇ ਆ, ਕਿਉਂਕਿ ਸੋਸ਼ਲ ਵਰਕਰ ਨੇ, ਕੰਮ ਕਰਦੇ ਰਹਿੰਦੇ ਆ, ਤੁਸੀਂ ਆਮ ਇਹਨਾਂ ਨੂੰ ਵੇਖਦੇ ਰਹਿੰਦੇ ਸੋਸ਼ਲ ਮੀਡੀਆ ਤੇ, ਪਰ ਫਰਜ਼ ਕਿਤੇ ਨਾ ਕਿਤੇ ਇਹ ਨਿਭਾਉਣਾ ਚਾਹੀਦਾ। ਕੁੜੀਏ, ਕੀ ਤੂੰ ਮੰਗ ਕੀ ਕਰਦੀ ਹੈ ਹੁਣ? ਤੈਨੂੰ ਇਹ ਅਹਿਸਾਸ ਤਾਂ ਹੋ ਵੀ ਤੇਰੀਆਂ ਗਲਤੀਆਂ ਰਹੀਆਂ?
ਹਾਂਜੀ, ਮੈਨੂੰ ਅਹਿਸਾਸ ਤਾਂ ਹੈਗਾ, ਪਰ ਹੁਣ ਮੈਨੂੰ ਇੱਦਾਂ ਵੀ ਮੈਨੂੰ ਘਰੇ ਰ- ਜਿੰਨਾ ਟਾਈਮ ਮੇਰਾ ਨਿਬੜਦਾ ਨਹੀਂ ਤੇ ਮੈਨੂੰ ਘਰੇ ਰਹਿਣ ਦਿੱਤਾ ਜਾਵੇ ਜਾਂ ਮੈਨੂੰ ਕਮਰਾ ਦਿੱਤਾ ਜਾਵੇ ਇੱਕ ਰਹਿਣ ਵਾਸਤੇ।
ਹੂੰ। ਹੂੰ।
ਮੈਨੂੰ ਰੋਟੀ ਪਾਣੀ ਮਿਲਣਾ ਚਾਹੀਦਾ, ਮੈਨੂੰ ਸਭ ਕੁਛ, ਕੱਪੜਾ ਲੀੜਾ।
ਬਿਲਕੁਲ, ਹੁਣ ਇਹੀ ਗੱਲ ਕਹਿਣੀ ਹੈ ਕੁੜੀ ਦੀ ਵੀ ਮੈਨੂੰ ਇੱਥੇ ਕੋਈ ਨਾ ਕੋਈ ਕਮਰਾ ਜਿਹੜਾ ਸਹੁਰੇ ਘਰ ਦੇ ਵਿੱਚ ਮੈਨੂੰ ਦਿੱਤਾ ਜਾਵੇ, ਕਿਉਂਕਿ ਮੈਂ ਜਾਵਾਂ ਕਿੱਥੇ ਹੁਣ? ਇੱਥੇ ਦਾਣਾ ਮੰਡੀ ਦੇ ਵਿੱਚ ਹੀ ਇੱਥੇ ਪੈਂਦੀ ਸੌਂਦੀ ਵਿਚਾਰੀ, ਰਾਤ ਨੂੰ ਵੀ ਜਿਹੜਾ ਬਹੁਤ ਚੀਜ਼ ਦਾ ਉਸਦਾ ਖਤਰਾ ਗਾ, ਰੋਟੀ ਪਾਣੀ ਜਾਂ ਕਿਤੇ ਗੁਰਦੁਆਰੇ ਖਾਏ ਜਾਂ ਭੁੱਖੀ ਪੈ ਜਾਂਦੀ ਆ। ਇਸ ਚੀਜ਼ ਨੂੰ ਵੇਖ ਕੇ ਤਾਂ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਇਨਸਾਨੀਅਤ ਤੌਰ ਤੇ ਇਹ ਚੀਜ਼ ਨੂੰ ਸਮਝਣਾ ਚਾਹੀਦਾ, ਪਰ ਜਿਹੜੇ ਤਰੀਕੇ ਦੇ ਨਾਲ ਇਹਨੇ ਵੀ ਆਪਣੇ ਫੈਸਲੇ ਆਪ ਲਏ ਆ ਤੇ ਉਹ ਕਾਹਲ ਦੇ ਵਿੱਚ ਲਏ ਹੋਏ ਫੈਸਲੇ ਇਹਨੂੰ ਬਰਬਾਦੀ ਦੇ ਵੱਲ ਲੈ ਗਏ। ਪਰ ਫਿਰ ਵੀ ਕੁਛ ਕੁ ਬੰਦੇ ਇਹਦੇ ਨਾਲ ਆ ਜਿਹੜੇ ਪਿੰਡ ਦੇ ਵਿੱਚੋਂ ਖੜੇ ਨੇ, ਜਿਹੜੇ ਇਨਸਾਨੀਅਤ ਨੂੰ ਇਸ ਚੀਜ਼ ਨੂੰ ਮੰਨਦੇ ਨੇ। ਠੀਕ, ਨਸ਼ਿਆਂ ਦੀ ਮੁੰਡੇ ਨੇ ਜਿਹੜੀ ਜ਼ਿੰਦਗੀ ਇਹਦੇ ਘਰ ਵਾਲੇ ਦੀ ਉਹਨੇ ਨਸ਼ਿਆਂ ਦੇ ਬਰਬਾਦ ਕਰਤੀ ਤੇ ਇਹਦੀ ਜ਼ਿੰਦਗੀ ਆਪ ਦੇ ਲਏ ਹੋਏ ਫੈਸਲਿਆਂ ਦੇ ਨਾਲ ਆ ਜਿਹੜੀ ਬਰਬਾਦ ਕਰਤੀ। ਬਈ ਤੂੰ ਕੀ ਵੇਖਿਆ ਇਸ ਮਾਮਲੇ ਤੋਂ, ਹੁਣ ਤਾਈਂ ਕੀ ਫੈਸਲਾ ਲੱਗਦਾ ਹੋਣਾ ਚਾਹੀਦਾ?
ਹੋਣਾ ਕੀ ਚਾਹੀਦਾ, ਪੰਜ ਸੱਤ ਡੰਗ ਇਹਦੀਆਂ ਵੱਜਣੀਆਂ ਚਾਹੀਦੀਆਂ, ਪੰਜ ਸੱਤ ਡੰਗ ਇਹਦੇ ਘਰ ਦੇ ਵੱਜਣੀਆਂ ਚਾਹੀਦੀਆਂ, ਬੰਦੀ ਹੋ ਜਾਣਾ ਸੱਟ।
ਹਾਂ, ਫੇਰ ਸੈੱਟ ਹੋ। ਵਾਹ ਵੀ ਵਾਹ, ਬਾਈ ਨੇ ਜਮਾ ਕੜਵੀ ਗੱਲ ਕਹੀ ਆ, ਪਰ ਸੱਚੀ ਗੱਲ ਆ। ਉਹ ਕਹਿੰਦਾ ਚਾਰ ਡਾਂਗਾ ਤੇ ਇਹਦੇ ਮਾਰੋ, ਇਹਦੇ ਢਾਈ ਡਾਂਗਾ ਨਹੀਂ ਚੱਲਦੀ, ਤੇ ਕਹਿੰਦਾ ਚਾਰ ਡਾਂਗਾ ਮਾਰੋ ਇਹਦੇ ਘਰ ਵਾਲੇ ਦੇ, ਕਹਿੰਦਾ ਮਾਮਲਾ ਇਹ ਸੈੱਟ ਹੋ ਜੂ। ਵੇਖੋ, ਗੱਲ ਤੁਹਾਨੂੰ ਵਧੀਆ ਲੱਗੀ ਜੀ?
ਗੱਲ ਤਾਂ ਵਧੀਆ, ਜ਼ਬਰਦਸਤੀ ਕਰਨੀ ਪੈਣੀ ਹੈ ਜੀ ਕੋਈ ਇਹਦੇ ਖਾਸ ਕਰਕੇ।
ਹੂੰ
ਚੱਲ ਪੇਕੇ ਤਾਂ ਨਹੀਂ ਮੰਨਦੇ, ਛੱਡੋ, ਹੁਣ ਰਹਿਣਾ ਤਾਂ ਆਖਰ ਇਹਨੇ ਆਪਦੇ ਸਹੁਰੀ ਹੋਈ ਨਾ।
ਹੂੰ ਹੂੰ
ਬੇਸ਼ੱਕ ਉਹਨਾਂ ਨੇ ਕੇਸ ਲਾਇਆ ਜਾਂ ਜੋ ਵੀ ਕੀਤਾ ਹੈਗਾ, ਅਸੀਂ ਸਹੁਰੇ ਘਰੇ ਜਾਣਾ ਵੀ ਜਾਂ ਇਹਨੂੰ ਰਹਿਣ ਨੂੰ ਕਮਰਾ ਦਿਓ, ਰੋਟੀ ਪਾਣੀ ਦਿਓ, ਕੰਮ ਤੁਹਾਡਾ ਕਰੂਗੀ, ਜਿਹੜਾ ਤੁਹਾਡਾ ਘਰ ਦਾ ਰਸੋਈ ਦਾ ਕੰਮ ਹੈਗਾ ਕਰਵਾਓ, ਬੇਸ਼ੱਕ ਕੰਮ ਤਾਂ ਕਰਨਾ ਹੀ, ਵਿਹਲੀ ਨੂੰ ਤਾਂ ਰੋਟੀ ਨਹੀਂ ਮਿਲਣੀ, ਪਰ ਰੱਖਣਾ ਤੁਹਾਨੂੰ ਪਊਗਾ ਜਿੰਨਾ ਚਿਰ ਕੇਸ ਨਹੀਂ ਨਿਬੜਦਾ।
ਹੂੰ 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 ਹੂੰ
ਬਾਕੀ ਕੇਸ ਜਦੋਂ ਨਿਬੜੂਗਾ ਉਦੋਂ ਦੇਖੀ ਜਾਊ, ਜਿਹੜਾ ਕੋਈ ਫੈਸਲਾ ਅਦਾਲਤ ਕਰੂਗੀ ਉਹ ਮੰਨਿਆ ਜਾਊਗਾ।
ਹੂੰ ਹਾਂ ਬਈ, ਕੀ ਕਹਿਣਾ ਤੁਸੀਂ?
ਹਾਂਜੀ, ਮੈਨੂੰ ਵੀ ਬਸ ਇਹੀ ਰਹਿਣ ਵਾਸਤੇ ਘਰ ਚਾਹੀਦਾ ਬਸ ਉਹਨਾਂ ਦੇ ਕੋਲ।
ਮਨਜ਼ੂਰ ਜੋ ਮੰਨ ਲਓ ਅਦਾਲਤ ਨੇ ਫੈਸਲਾ ਕਰਤਾ, ਕੋਈ ਵੀ ਫੈਸਲਾ ਆ ਗਿਆ, ਤਲਾਕ ਹੋ ਗਿਆ, ਮਨਜ਼ੂਰ ਕਰੋਗੇ ਉਹ?
ਮਨਜ਼ੂਰ ਕਰਨਾ ਹੀ ਪੈਣਾ ਫਿਰ ਹੁਣ, ਜਦੋਂ ਉਹਨਾਂ ਨੇ ਕਹਿ ਕੇਸ ਲਾਈ ਰੱਖਿਆ ਤਲਾਕ ਵਾਸਤੇ।
ਹੂੰ
ਬਾਕੀ ਨਾ ਹੁਣ ਮੇਰੇ ਪੇਕੇ ਗੱਲ ਸੁਣਦੇ ਆ ਅਤੇ ਮੈਨੂੰ ਫਿਰ ਜੇ ਉਹਨਾਂ ਨੇ ਤਲਾਕ ਦਿੱਤਾ ਤਾਂ ਮੈਂ ਸਰਕਾਰ ਵੱਲੋਂ ਬੇਨਤੀ ਆ ਕਿ ਮੈਨੂੰ ਰਹਿਣ ਵਾਸਤੇ ਕੋਈ ਨਾ ਕੋਈ ਮੇਰਾ ਇੰਤਜ਼ਾਮ ਕਰਕੇ ਦੇਣ।
ਹੂੰ ਰਹਿਣ ਵਾਸਤੇ ਇੰਤਜ਼ਾਮ ਇਹ ਕੁੜੀ ਕਹਿੰਦੀ ਮੈਨੂੰ ਦਿੱਤਾ ਜਾਵੇ, ਸਰਕਾਰ ਨੂੰ ਬੇਨਤੀ ਹੈ। ਪਰ ਬਹੁਤ ਸਾਰੀਆਂ ਚੀਜ਼ਾਂ 'ਚ ਸਰਕਾਰ ਜਾਂ ਪੰਚਾਇਤ ਜ਼ਿੰਮੇਵਾਰ ਨਹੀਂ ਹੁੰਦੀ, ਕਿਉਂਕਿ ਜਿਹੜੇ ਪਰਿਵਾਰਕ ਮਸਲੇ ਸਾਡੇ ਹੁੰਦੇ ਆ ਉਹ ਸਾਨੂੰ ਪਤਾ ਹੁੰਦਾ। ਅਸਲ 'ਚ ਸਾਨੂੰ ਇਹ ਵੀ ਪਤਾ ਹੁੰਦਾ ਵੀ ਗਲਤ ਕੀ ਹੋ ਰਿਹਾ, ਸਹੀ ਕੀ ਹੋ ਰਿਹਾ, ਇਹਦਾ ਨੁਕਸਾਨ ਕੀ ਹੈ, ਇਹਦਾ ਫਾਇਦਾ ਕੀ ਆ, ਇਹ ਸਾਰੀਆਂ ਚੀਜ਼ਾਂ ਦਾ ਸਾਨੂੰ ਪਤਾ ਹੁੰਦਾ। ਪਰ ਕਈ ਵਾਰੀ ਅਸੀਂ ਕੀ ਕਰਦੇ ਹਾਂ, ਜਲਦਬਾਜ਼ੀ ਦੇ ਵਿੱਚ ਫੈਸਲੇ ਲੈ ਕੇ ਤੇ ਛੇਤੀ ਛੇਤੀ ਸਾਈਨ ਕਰਨ ਲੱਗੇ ਕਾਹਲੀ ਕਰਦੇ ਹਾਂ, ਜਾਂ ਛੇਤੀ ਫੈਸਲਾ ਸੁਣਾਉਣ ਲੱਗੇ ਜਾਂ ਗੁੱਸੇ 'ਚ ਬੋਲਣ ਲੱਗੇ ਕਾਹਲੀ ਕਰਦੇ ਹਾਂ। ਫਿਰ ਉਹ ਕਹੇ ਹੋਏ, ਜਿਵੇਂ ਕਹਿੰਦੇ ਹੁੰਦੇ ਵੀ ਕਿਰਪਾਨਾਂ ਦੇ ਫੱਟ ਮਿਲ ਜਾਂ ਮਿਟ ਜਾਂਦੇ ਆ, ਬੋਲਾਂ ਦੇ ਫੱਟ ਕਦੇ ਮਿਟਦੇ ਨਹੀਂ ਹੁੰਦੇ, ਇਹ ਗੱਲ ਪੱਕੀ ਆ। ਤੇ ਉਹੀ ਗੱਲ ਇੱਥੇ ਹੋਈ ਆ। ਇਹਦੇ ਮਾਪਿਆਂ ਨੇ ਇਸ ਕੁੜੀ ਨੂੰ ਰੋਕਣ ਦਾ ਬਹੁਤ ਯਤਨ ਕੀਤਾ, ਪਰ ਇਹ ਨਹੀਂ ਰੁਕੀ, ਬੇਬਾਰੀ ਚੱਲੀ ਹਮੇਸ਼ਾ ਦੇ ਵਾਸਤੇ, ਤੇ ਨਤੀਜਾ ਅੱਜ ਇਹਦੇ ਸਾਹਮਣੇ। ਅੱਜ ਪੰਚਾਇਤ ਵੀ ਸਾਥ ਨਹੀਂ ਦੇ ਰਹੀ, ਕਿਤੇ ਨਾ ਕਿਤੇ ਉਹ ਵੀ ਕਹਿ ਰਹੇ ਵੀ ਨਹੀਂ, ਸਾਡੇ ਵੱਸ ਦਾ ਮਾਮਲਾ ਨਹੀਂ, ਇਹਦੀਆਂ ਵੀ ਗਲਤੀਆਂ ਤੇ ਕਿਤੇ ਨਾ ਕਿਤੇ ਮੁੰਡਾ ਨਸ਼ਾ ਕਰ ਰਿਹਾ, ਉਹਦੀਆਂ ਵੀ ਗਲਤੀਆਂ। ਹਾਲਾਂਕਿ ਵਿਚੋਲਣ ਨੂੰ ਪਤਾ ਸੀ ਕਿ ਮੁੰਡਾ ਅੱਧੀ ਗੋਲੀ ਖਾਂਦਾ, ਨਸ਼ਾ ਕਿਤੇ ਨਾ ਕਿਤੇ ਕਰਦਾ ਉਹ, ਪਰ ਉਹਨੇ ਇਹਨੂੰ ਦੱਸਿਆ ਨਹੀਂ ਸੱਚ। ਜਦੋਂ ਸ਼ਗਨ ਪੈ ਗਿਆ, ਬਾਅਦ ਚ ਕਿਤੇ ਪਰਿਵਾਰ ਨੇ, ਇਹਦੇ ਮਾਂ ਪਿਓ ਨੇ ਪੁੱਛ ਪੜਤਾਲ ਕੀਤੀ ਤੇ ਉਹ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ ਵੀ ਹਾਂ ਬਿਲਕੁਲ ਸੱਚ ਹੈ, ਮੁੰਡਾ ਨਸ਼ਾ ਕਰਦਾ। ਫਿਰ ਇਹਨੂੰ ਵਿਆਹ ਤੋਂ ਰੋਕਿਆ, ਪਰ ਇਹਨੇ ਮੁੰਡੇ ਦੀਆਂ ਗੱਲਾਂ 'ਚ ਆ ਕੇ ਵਿਆਹ ਕਰਾਉਣ ਤੋਂ ਪਹਿਲਾਂ ਹੀ ਆਪਦੇ ਸਹੁਰੇ ਘਰ ਐਂਟਰੀ ਇਹਦੀ ਹੋ ਗਈ ਸੀ। ਇੱਥੇ ਮਹੀਨਾ ਦੋ ਮਹੀਨੇ ਰਹੀ, ਉਸ ਤੋਂ ਬਾਅਦ ਮੁੰਡੇ ਨੇ ਵਿਆਹ ਕਰਾ ਲਿਆ ਤੇ ਉਸ ਤੋਂ ਬਾਅਦ ਇਹਦਾ ਆਪਰੇਟ ਆ ਜਿਹੜਾ ਹੋ ਗਿਆ, ਆਪਰੇਸ਼ਨ ਕਰਾਤਾ ਜਾਂ ਕੀ ਕਰਾਇਆ ਕੀ ਨਹੀਂ ਕਰਾਇਆ। ਹੁਣ ਇਹਨੂੰ ਇਹ ਗੱਲ ਕਹਿ ਕੇ ਘਰੋਂ ਧੱਕ ਦਿੱਤਾ ਗਿਆ ਵੀ ਜਿਹੜੀ ਆਪਰੇਸ਼ਨ ਆ ਇਹਦਾ ਕਰਾਇਆ ਗਿਆ ਵੀ ਇਹਦੇ ਬੱਚਾ ਜਿਹੜਾ ਨਹੀਂ ਹੁੰਦਾ, ਏਅਰਪੋਰਟਾਂ ਦੇ ਵਿੱਚ ਆਇਆ। ਪਰ ਹੁਣ ਇਹਦਾ ਕਿਤੇ ਨਾ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਮੈਨੂੰ ਕਿਤੇ ਨਾ ਕਿਤੇ ਜਗ੍ਹਾ, ਕਿਤੇ ਨਾ ਕਿਤੇ ਟਿਕਾਣਾ ਜਿਹੜਾ ਮਿਲ ਜੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਹੋ ਜਿਹੇ ਮਾਮਲਿਆਂ 'ਚ ਲੋਕਾਂ ਨੂੰ ਕੀ ਕਰਨਾ ਚਾਹੀਦਾ ਜਾਂਦੇ ਜਾਂਦੇ?
ਲੋਕ ਤਾਂ ਕੀ ਕਰਨਗੇ, ਲੋਕ ਤਾਂ ਮਾੜੀ ਮੋਟੀ ਮਦਦ ਹੀ ਕਰ ਸਕਦੇ ਆ ਹਮਦਰਦੀ ਦੇ ਤੌਰ ਤੇ, ਠੀਕ ਹੈ ਨਾ।
ਹੂੰ ਹੂੰ
ਜ਼ਿੰਮੇਵਾਰੀਆਂ ਹੁਣ ਲੋਕ ਕਿਵੇਂ ਚੱਕ ਸਕਦੇ ਆ, ਜਾਂ ਕੋਈ ਪੰਚਾਇਤ ਇਹਨੂੰ ਕਿੱਥੋਂ ਕਮਰਾ ਬਣਾ ਕੇ ਦੇ ਸਕਦੀ ਹੈ ਜਾਂ ਜਗ੍ਹਾ ਦੇ ਸਕਦੀ ਹੈ, ਠੀਕ ਹੈ ਨਾ।
ਹੂੰ ਹੂੰ
ਇਹ ਘਰ ਦੇ ਮਾਮਲੇ ਇਹਨਾਂ ਦੇ ਉਹਨਾਂ ਨੂੰ ਹੀ ਸਲਟਣੇ ਪੈਣੇ ਹੈ। ਮੈਂ ਤਾਂ ਕਹਿੰਦਾ ਆਉਣ ਵਾਲੇ ਜਿਹੜੇ ਬੱਚੇ ਆਪਣੇ ਹੈ, ਬੇਸ਼ੱਕ ਸੋਸ਼ਲ ਮੀਡੀਆ ਦੇਖਦੇ ਆ ਸਭ, ਅੱਗੇ ਨਾਲੋਂ ਸਿਆਣੇ ਤਾਂ ਹੋਏ ਆ, ਪਰ ਮੈਂ ਕਹਿੰਦਾ ਅੱਗੇ ਨਾਲੋਂ ਕਮਲੇ ਵੀ ਹੋ ਗਏ ਆ, ਕਿਉਂਕਿ ਇਹਨਾਂ ਨੂੰ ਇਹ ਸਮਝ ਨਹੀਂ ਲੱਗਦੀ ਜਿੱਥੇ ਸਾਡਾ ਮਾਂ ਪਿਓ ਕਹਿੰਦਾ ਉੱਥੇ ਵਿਆਹ ਕਰਵਾਓ, ਉਹਦਾ ਪੂਰੀ ਇਨਕੁਆਰੀ ਕਰੋ।
ਹੂੰ ਹੂੰ ਬਿਲਕੁਲ। ਹੂੰ ਹੂੰ
ਜਿੱਥੇ ਵੀ ਤੁਹਾਡਾ ਸ਼ਗਨ ਹੁੰਦਾ ਜਾਂ ਤੁਸੀਂ ਲਵ ਵੀ ਕਰਦੇ ਆ, ਕਿਤੇ ਲਵ ਮੈਰਿਜ ਵੀ ਕਰਵਾਉਂਦੇ ਆ ਨਾ, ਉਹਦੇ ਬਾਰੇ ਵੀ ਪੂਰੀ ਜਾਣਕਾਰੀ ਲੈ ਕੇ ਫੇਰ ਹੀ ਕੋਈ ਫੈਸਲਾ ਲੈਣਾ ਚਾਹੀਦਾ।
ਹੂੰ ਹੂੰ ਜਾਣਕਾਰੀ ਹੋਵੇ। ਬਿਲਕੁਲ, ਬਹੁਤ ਸੋਹਣੀ ਗੱਲ ਇਹਨਾਂ ਨੇ ਕਹੀ ਆ। ਇਹ ਮਾਮਲਾ ਜਿਹੜਾ ਤੁਹਾਡੇ ਸਾਹਮਣੇ ਲਿਆਂਦਾ ਸੀ, ਆਪਣੇ ਕੋਲੇ ਮਾਮਲਾ ਪਹੁੰਚਿਆ ਸੀ ਤੇ ਮਲੂਕਾ ਟੀਮ ਨੇ ਆਪਣੇ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਰੱਖਿਆ, ਕਿਉਂਕਿ ਇੱਕ ਲੜਕੀ ਹੈ ਜਿਹੜੀ ਇੱਥੇ ਹੀ ਮੈਂ ਕਹਾਂ ਕਿ ਇੱਧਰ ਬਰਨਾਲੇ ਵਾਲੀ ਸਾਈਡ ਕਿਸੇ ਅੱਡੇ ਦੇ ਵਿੱਚ ਬੈਠੀ ਹੈ, ਜਿਹੜੀ ਸਮਾਂ ਬਤੀਤ ਕਰ ਰਹੀ ਆ। ਪਰ ਇਹ ਚੀਜ਼ਾਂ ਨੂੰ ਸਾਨੂੰ ਸਮਝਣਾ ਪਊਗਾ, ਜਾਣਨਾ ਪਊਗਾ ਕਿ ਇਹ ਕਾਹਲ 'ਚ ਲਏ ਹੋਏ ਫੈਸਲੇ ਬਰਬਾਦੀ ਵੱਲ ਲੈ ਜਾਂਦੇ ਆ ਤੇ ਲੈ ਗਏ ਇਸ ਕੁੜੀ ਨੂੰ। ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਇੱਕ ਵਧੀਆ ਮੈਸੇਜ ਲੈ ਕੇ ਆਈਏ। ਹੁਣ ਤੁਸੀਂ ਦੇਖੋ, ਕਿਉਂਕਿ ਬਹੁਤ ਸਾਰੇ ਇਹ ਮਾਮਲੇ ਜਿਹੜੇ ਆ ਰਹੇ, ਕਿਤੇ ਵੀਜ਼ਿਆਂ ਨੂੰ ਮਾਮਲੇ ਲੈ ਕੇ ਆਏ, ਕਦੇ ਸ਼ਰਤਾਂ ਲਾ ਕੇ ਮੁੰਡਾ ਪੱਟਣਾ। ਜੇ ਕੁੜੀਆਂ ਇਹ ਕੁਛ ਕਰਨਗੀਆਂ ਤੇ ਅੱਡਿਆਂ 'ਚ, ਮੰਡੀਆਂ 'ਚ ਇਸੇ ਤਰ੍ਹਾਂ ਹੀ ਇਹ ਕੁੜੀਆਂ ਰੁਲਣਗੀਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸਾਨੂੰ ਸੋਚਣਾ ਪਊਗਾ ਪਾ ਆਖਰ ਕਰਕੇ ਅਸੀਂ ਕਰ ਕੀ ਰਹੇ ਹਾਂ, ਕਿਉਂਕਿ ਜੇ ਪਹਿਲਾਂ ਕੁੜੀਆਂ ਜਾਂ ਬੁੜੀਆਂ ਪਹਿਲਾਂ ਜਾਂਦੀਆਂ ਜਾਂ ਬਾਬਿਆਂ ਕੋਲੇ ਜਾਂਦੀਆਂ, ਪਹਿਲਾਂ ਉੱਥੇ ਸਾਰਾ ਕੁਛ ਕਰ ਕਰਾਉਂਦੀਆਂ, ਠੀਕ ਆ, ਫੇਰ ਉੱਥੋਂ ਕਿਤੇ ਖਲਿਆਰਾ ਪੈਂਦਾ, ਫਿਰ ਸੋਸ਼ਲ ਮੀਡੀਆ ਦਾ ਟ੍ਰੈਂਡ ਚੱਲ ਪਿਆ, ਚੈਨਲਾਂ 'ਤੇ ਬਹਿ ਜਾਂਦੀਆਂ। ਉਹੇ ਜੇ ਅਸੀਂ ਪੱਤਰਕਾਰ ਹੋ ਗਏ, ਅਸੀਂ ਵੀ ਚੱਕ ਕੇ ਦਵਾ ਦਵ ਕੰਮ ਰੋੜੀ ਦੇਣਾ ਹੁੰਦਾ। ਕਿਤੇ ਨਾ ਕਿਤੇ ਸਮਝਾਉਣ ਦਾ ਯਤਨ ਕਰਿਆ ਕਰੋ, ਕਿਤੇ ਨਾ ਕਿਤੇ ਗੱਲ ਟਿਕਾਉਣ ਦਾ ਯਤਨ ਕਰਿਆ ਕਰੋ ਤਾਂ ਕਿ ਅਜਿਹੇ ਮਾਮਲੇ ਨਾ ਆਉਣ। ਸਾਡਾ ਤਾਂ ਇੱਕ ਮਕਸਦ ਆ, ਫਰਜ਼ ਆ ਵੀ ਅਸੀਂ ਇੱਕ ਸੱਚ ਸਾਹਮਣੇ ਲੈ ਕੇ ਆਈਏ ਤਾਂ ਕਿ ਕੋਈ ਅਗਲਾ ਕੋਈ ਕਿਸੇ ਦਾ ਧੀ ਪੁੱਤ ਆ ਜਿਹੜਾ ਉਹ ਸਿਆਣਾ ਹੋ ਜਾਵੇ, ਕੋਈ ਪਰਿਵਾਰ ਦੇ ਵਿੱਚ ਜੇ ਕੋਈ ਫੁੱਟ ਪੈਂਦੀ ਆ ਉਹ ਬਚ ਜੇ। ਇਹੀ ਮਲੂਕਾ ਟੀਮ ਦਾ ਇੱਕ ਉਦੇਸ਼ ਆ ਮੈਸੇਜ ਦੇਣ ਦਾ, ਤੇ ਇਹ ਮੈਸੇਜ ਤੁਹਾਡੇ ਤੱਕ ਲੈ ਕੇ ਆਏ ਆ। ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।